ਲਓ ਜੀ, ਪਹਿਲਾਂ ਜਿਵੇਂ ਆਪਾਂ ਐਮ ਟੀ ਬੀ ਦੀ ਟਰਾਈ ਲੈਣ ਆਉਣੇ ਹੁੰਦੇ ਆ ਇੱਧਰ ਪੰਜ ਗਰਾਈਆਂ ਵਾਲੇ ਰਸਤੇ ਤੇ, ਅੱਜ ਰੋਡ ਬਾਈਕ ਦੀ ਟਰਾਈ ਲੈਣ ਆਇਆ ਤੇ ਮੇਰੇ ਨਾਲ ਅਵੇ ਮੋਹਾਲੀ ਤੋਂ, ਦਿਲਸੇ ਗਰੁੱਪ ਤੋਂ। ਹੋਰ ਅਵੇ, ਕੀ ਹਾਲ ਚਾਲ?
ਵਧੀਆ ਬਾਈ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਬਾਈ ਐਕਸਪੀਰੀਅੰਸ?
ਵਧੀਆ ਬਾਈ।
ਤੁਸੀਂ ਪਹਿਲੀ ਵਾਰ ਆਏ ਹੋ ਮੇਰੇ ਕੋਲ ਹਨਾ?
ਹਾਂਜੀ।
ਠੀਕ ਆ ਬਾਈ, ਠੀਕ ਆ।
ਪਹਿਲਾਂ ਉਹ ਆਪਣੀ ਫੋਨ ਤੇ ਡੀਲ ਹੁੰਦੀ ਰਹਿੰਦੀ ਸੀ।
ਹਾਂਜੀ ਹਾਂਜੀ ਵੀਰੇ।
ਇਹਦੀ ਵੀ ਡੀਲ ਬਹੁਤ ਵਧੀਆ ਮਿਲ ਗਈ ਮੈਨੂੰ।
ਨਹੀਂ ਨਹੀਂ, ਬਹੁਤ ਵਧੀਆ ਬਾਈ, ਵਧੀਆ। ਤੇ ਵੱਡੀ ਗੱਲ ਆ ਵੀਰੇ, ਜਿਵੇਂ ਸੋਰਾ ਲੱਗਿਆ ਹੋਇਆ ਨਾ, ਤੇ ਇੱਕ ਹੋ ਗਿਆ ਫੋ- ਜਿਹੜੇ ਆਪਣੇ ਫੋਕ ਆ, ਇਹ ਦੂਜੇ ਉਹਦੇ ਹੋ ਗਏ ਕਾਰਬਨ ਦੇ ਹਨਾ, ਇਹ ਚੀਜ਼ਾਂ ਬੈਸਟ ਹੋ ਜਾਂਦੀਆਂ ਹਨਾ।
ਕਾਰਨ ਹਾਂ। ਹਾਂ, ਹਲਕਾ ਹੋ ਜਾਂਦਾ ਬਾਈ।
ਹਾਂ ਹਾਂ, ਬਾਕੀ ਉਹ ਕੰਡੀਸ਼ਨ ਵੱਲੋਂ ਕਿਵੇਂ ਲੱਗਿਆ?
ਕੰਡੀਸ਼ਨ ਬਾਈ ਵਧੀਆ ਜੀ।
ਓਕੇ ਵੀਰੇ, ਓਕੇ। ਹਾਂਜੀ ਅਵੇ, ਕੀ ਹਾਲ ਚਾਲ?
ਵਧੀਆ ਬਾਈ।
ਠੀਕ ਠਾਕ ਹੋ? ਪਹਿਲਾਂ ਤਾਂ ਦੀਵਾਲੀ ਦੀਆਂ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੇ ਸਾਰੇ ਜਿੰਨੇ ਸੱਜਣ ਮਿੱਤਰ ਆਪਣੇ Akaal Old Cycle ਨਾਲ ਜੁੜੇ ਆ, ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ।
ਹਾਂਜੀ। ਤੁਹਾਨੂੰ ਵੀ ਬਾਈ ਜੀ।
ਤੇ ਅਸੀਂ ਪੰਜ ਗਰਾਈ ਵਾਲੇ ਰਸਤੇ ਤੇ ਅੱਗੇ ਵਾਂਗੂ ਲੈਣ ਆਏ ਹੋਏ ਸੀ ਟਰਾਈ। ਹਾਂਜੀ ਅਵੇ, ਕਿਵੇਂ ਰਿਹਾ ਵੀਰੇ ਐਕਸਪੀਰੀਅੰਸ?
ਵੀਰੇ ਬਹੁਤ ਵਧੀਆ ਟਰਾਈ ਲੱਗੀ ਜੀ।
ਠੀਕ ਹੈ ਵੀਰੇ।
ਬਹੁਤ ਵਧੀਆ ਫਰੇਮ ਹੈ ਸਾਈਕਲ ਦਾ।
ਠੀਕ ਹੈ ਬਾਈ।
ਹਾਂਜੀ, ਮਜ਼ਾ ਆ ਰਿਹਾ ਚਲਾਉਣ 'ਚ।
ਠੀਕ ਹੈ ਬਾਈ। ਤੇ ਬਾਕੀ ਵੀਰੇ, ਜਿਵੇਂ ਆਉਣ ਵਾਲੇ ਸੱਜਣ ਮਿੱਤਰ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੀ ਮੈਂ ਤਾਂ ਇਹ ਕਹੂੰਗਾ ਬਾਈ ਕੋਲ ਆਓ, ਬਾਈ ਦੀ ਡੀਲਿੰਗ ਬਹੁਤ ਵਧੀਆ।
ਹਾਂਜੀ ਹਾਂਜੀ।
ਸਾਡੀ ਹਫ਼ਤਾ ਹੋ ਗਿਆ ਆਪਾਂ ਨੂੰ ਗੱਲ ਕਰਦਿਆਂ ਨੂੰ।
ਹਾਂਜੀ ਹਾਂਜੀ ਵੀਰੇ।
ਹਾਂ, ਡੀਲ ਬਹੁਤ ਵਧੀਆ ਲੱਗੀ। ਪਹਿਲਾਂ ਵੀ ਅੱਗੇ ਬਾਈ ਕੋਲ ਸਾਈਕਲ ਲੈ ਕੇ ਵੀ ਆਏ ਆ, ਬਾਈ ਨੂੰ ਦਿੱਤੇ ਵੀ ਨੇ, ਬਾਈ ਤੋਂ ਲਏ ਵੀ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਲੱਗਿਆ ਬਾਈ।
ਤੇ ਆਪਾਂ ਬਾਕੀ ਰਨਰ ਆਪਾਂ ਬਾਈਕ ਜਿਵੇਂ ਰਾਈਡ ਵਗੈਰਾ, ਉਹ ਸਪੈਸ਼ਲ ਕਿਹੜੇ ਉੱਥੇ ਕਰਦੇ ਆ ਗਰੁੱਪ ਵਗੈਰਾ 'ਚ?
ਆਪਣਾ ਬਾਈ ਦਿਲਸੇ ਗਰੁੱਪ ਆ ਤੇ ਸਾਈਕਲਗੜ੍ਹ।
ਠੀਕ ਹੈ ਜੀ। ਠੀਕ ਹੈ ਬਾਈ, ਚੰਡੀਗੜ੍ਹ ਤੋਂ ਸਪੈਸ਼ਲ ਆ ਨਾ ਬਾਈ?
ਹਾਂਜੀ, ਇਹ ਦੋ। ਹਾਂਜੀ।
ਉੱਥੇ ਹੀ ਆ। ਠੀਕ ਆ, ਠੀਕ ਆ ਬਾਈ।
ਹਾਂਜੀ।
ਮੈਂ ਦੇਖਿਆ ਬਾਈ, ਸੋਹਣਾ ਗਰੁੱਪ ਚੱਲ ਰਿਹਾ ਤੁਹਾਡਾ ਵੀ, ਸਪੋਰਟ ਵੀ ਤੁਹਾਡੇ ਗਰੁੱਪ ਵੱਲੋਂ ਆਪਾਂ ਨੂੰ ਵਧੀਆ ਮਿਲ ਰਹੀ ਆ ਤੇ ਵਧੀਆ ਸੋਹਣਾ ਪਿਆਰ ਮਿਲ ਰਿਹਾ।
ਹਾਂਜੀ। ਹਾਂਜੀ।
ਤੇ ਬਾਕੀ ਕਰਦੇ ਆ ਆਪਾਂ ਗੱਲਾਂ ਬਾਤਾਂ ਘਰੇ ਜਾ ਕੇ ਹਨਾ ਬਾਈ।
ਠੀਕ ਹੈ।
ਓਕੇ, thank you by, thank you.
ਉਹਦਾ ਕੋਈ ਚੱਕਰ ਨਹੀਂ।
ਪਰ ਉਹਦਾ ਤੁਹਾਡਾ weight ਬਹੁਤ ਘੱਟ ਲੋਟ ਆ ਹਨਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਥੋਂ ਆ ਕੇ।
ਜੀ ਸਤਿ ਸ੍ਰੀ ਅਕਾਲ ਸਾਰੇ ਸੱਜਣਾ ਮਿੱਤਰਾਂ ਨੂੰ ਜੋ Akaal Old Cycle ਪੇਜ ਨਾਲ ਜੁੜਿਆ। ਅੱਜ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਵੀਰ ਅੱਜ ਆਪਣੇ ਕੋਲ ਸਾਈਕਲ ਲੈਣ ਆਇਆ, ਕਰਦੇ ਆ ਗੱਲਬਾਤ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਬਾਈ ਆਪਾਂ ਆਏ ਹਾਂ ਜੀ ਚੰਡੀਗੜ੍ਹ ਤੋਂ। ਆਪਾਂ ਬਾਈ ਕੋਲੋਂ ਫਾਇਰਫੌਕਸ ਦਾ ਸਾਈਕਲ ਲਿਆ, ਜੋ ਕਿ ਇੱਕ ਤਰ੍ਹਾਂ ਦੀ ਰੇਸਿੰਗ ਬਾਈਕ ਵੀ, ਇਹਦਾ ਫਰੇਮ ਰੇਸਿੰਗ ਵਾਲਾ।
ਹਾਂਜੀ ਹਾਂਜੀ ਵੀਰੇ।
ਬਾਈ ਦੀ ਡੀਲਿੰਗ ਬਹੁਤ ਵਧੀਆ ਲੱਗੀ।
ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ।
ਹਾਂਜੀ, ਆਪਾਂ ਪਿਛਲੇ ਇੱਕ ਹਫ਼ਤੇ ਤੋਂ ਡੀਲਿੰਗ ਕਰ ਰਹੇ ਸੀ, ਬਹੁਤ ਵਧੀਆ ਡੀਲ ਮਿਲੀ ਬਾਈ ਨਾਲ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ।
ਤੇ ਦਿਲਸੇ ਗਰੁੱਪ 'ਚ ਬਾਈ ਤੁਸੀਂ ਡੇਲੀ ਕਰਦੇ ਹੋ ਨਾ ਬਾਈ, ਰੂਟੀਨ 'ਚ ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਵੀਰੇ ਉੱਦਾਂ ਵੀ ਪਾਰਟੀਸਪੇਟ ਕਰਦੇ ਰਹਿੰਦੇ ਹੋ ਤੁਸੀਂ ਜਿਵੇਂ ਰੇਸਾਂ ਲਈ?
ਹਾਂਜੀ ਬਾਈ, ਕਰਦੇ ਰਹੇ ਨੇ ਜੀ ਰੇਸਾਂ।
ਠੀਕ ਹੈ ਬਾਈ। ਹੁਣ ਤੱਕ ਵੀਰੇ ਕਿੱਥੇ ਕਿੱਥੇ ਕਿਵੇਂ, ਸਾਰੇ ਪੰਜਾਬ 'ਚ ਹੀ ਘੱਟੋ ਘੱਟ?
ਹੁਣ ਬਾਈ ਇੱਕ ਮੈਂ ਲੁ- ਲੁਧਿਆਣੇ ਵੀ ਰੇਸ ਲਈ ਸੀ ਜੀ, ਉਰੇ ਪੰਡੋਰੀ ਵੀ ਆ ਕੇ ਲਾ ਕੇ ਗਿਆ ਸੀ, ਭਵਾਨੀਗੜ੍ਹ ਵੀ ਰੇਸ ਹੋਈ ਸੀ ਜੀ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ।
ਬਾਕੀ ਜ਼ਿਆਦਾਤਰ ਰੇਸਾਂ ਚੰਡੀਗੜ੍ਹ ਹੀ ਕਰੀਆਂ ਨੇ ਤੇ ਲੁਧਿਆਣੇ ਵੀ ਦੋ ਵਾਰ ਗਿਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ।
ਤੇ ਬਾਕੀ ਜਿਹੜੇ ਵੀਰੇ ਰੋਡ ਬਾਈਕ ਚਲਾਉਂਦੇ ਆ ਉਹਨਾਂ ਲਈ ਕੋਈ ਸੁਨੇਹਾ ਮਾੜਾ ਮੋਟਾ ਵੀ ਕਿੱਦਾਂ ਵੀ ਵੀ ਰੇਸ?
ਸੁਨੇਹਾ ਤਾਂ ਇਹੀ ਹੈ, ਆਪਣੀ ਇੰਡਿਓਰੈਂਸ ਇੰਡਿਓਰੈਂਸ ਹੀ ਹੁੰਦੀ ਹੈ ਇਹਦੇ ਅੰਦਰ ਵੀ ਤੁਸੀਂ ਲੰਬਾ ਟਾਈਮ ਸਾਈਕਲ ਚਲਾ ਸਕੋ, ਇੰਡਿਓਰੈਂਸ, ਸਟਰੈਂਥ।
ਹਾਂਜੀ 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 ਹਾਂਜੀ।
ਹਾਂਜੀ।
ਤੇ ਤੁਸੀਂ ਐਸ ਆਰ ਵਗੈਰਾ 'ਚ ਕਰੀ ਹੈ ਟਰਾਈ ਕਰੀ?
ਨਹੀਂ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਵੀਰੇ ਇੱਕ ਥੋੜ੍ਹਾ ਜਿਹਾ ਮੈਸੇਜ ਦਿਓ, ਜਿਵੇਂ ਅੱਜ ਕੱਲ੍ਹ ਥੋੜ੍ਹੀ ਜਿਹੀ ਨੌਜਵਾਨੀ ਨਾ ਨਸ਼ੇ ਵੱਲ ਵੱਧ ਜਾਂਦੀ ਹੈ, ਤੇ ਉਹਨਾਂ ਲਈ ਇੱਕ ਮੈਸੇਜ ਦੇ ਦਿਓ ਥੋੜ੍ਹਾ ਜਿਹਾ।
ਹਾਂਜੀ। ਮੈਂ ਤਾਂ ਇਹ ਕਹੂੰਗਾ ਵੀ ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਆ ਇਹਨਾਂ 'ਚ ਪੈਸੇ ਲਾਓ।
ਹਾਂਜੀ ਵੀਰੇ। ਹਾਂਜੀ ਵੀਰੇ।
ਮੈਂ ਤਾਂ ਕੋਈ ਕਰਦੇ ਨੀ, ਜੋ ਵੀ ਮੈਨੂੰ ਪੈਸੇ ਮਿਲਦੇ ਨੇ ਆਪਾਂ ਸਾਈਕਲਿੰਗ ਦੇ ਅੰਦਰ ਹੀ ਇਨਵੈਸਟ ਕਰੀਦਾ।
ਹਾਂਜੀ ਹਾਂਜੀ ਵੀਰੇ।
ਜਿੰਨਾ ਆਪਾਂ ਇਨਵੈਸਟ ਕਰੀਦਾ ਉਨਾ ਆਪਾਂ ਨੂੰ ਮਿਲਦਾ ਫਿਰ।
ਠੀਕ ਹੈ ਬਾਈ।
ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ ਵੀਰੇ ਜੋ ਅੱਜ ਵਿਜ਼ਿਟ ਕਰਨ ਲਈ ਤੁਹਾਡਾ Akaal Old Cycle ਤੇ ਪਹੁੰਚੇ ਸਾਡੇ ਕੋਲ, ਤੇ ਸ਼ੁਕਰੀਆ, ਧੰਨਵਾਦ। ਤੇ Akaal Old Cycle ਨੂੰ ਦਿਲਸੇ ਗਰੁੱਪ ਤੋਂ ਬਹੁਤ ਪਿਆਰ ਮਿਲ ਰਿਹਾ ਬਾਈ, ਤੇ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ ਤੇ ਵਿਜ਼ਿਟ ਕਰਨ ਲਈ।
ਧੰਨਵਾਦ ਜੀ। ਹਾਂਜੀ। ਠੀਕ ਹੈ ਜੀ।
ਫਾਇਰਫੌਕਸ ਦਾ ਸਾਈਕਲ ਦਿੱਤਾ ਵੀਰੇ ਨੂੰ, ਤੇ ਸੋਰਾ ਇਹਦੇ ਡਰੇਲਰ ਵਗੈਰਾ ਲੱਗਿਆ ਹੋਇਆ ਤੇ ਓਕੇ ਆ, ਕਾਰਬਨ ਫੋਕ ਇਹਦੇ ਆਹ ਦੂਜੇ ਸਾਰੇ ਹੀ ਆ ਕਾਰਬਨ ਦਾ। ਓਕੇ ਜੀ, ਧੰਨਵਾਦ।
ਹਾਂਜੀ।